ਬਸ ਖਿੱਚ ਕੇ ਰੱਖੋ ਕੰਮ ਲੋਕਾਂ ਦੀ ਬੜੀ ਪ੍ਰਵਾਹ ਨਹੀਂ ਕਰੀਦੀ ਹੁੰਦੀ ਹਰ ਇੱਕ ਬੰਦੇ ਦੀ ਸੁਣਨੀ ਪੈਂਦੀ ਹੈ ਆਪਦੇ ਹਿਸਾਬ ਨਾਲ ਦੇਖ ਕੇ ਖਿੱਚੀ ਰੱਖੋ ਕੰਮ ਨੂੰ ਆਜੋ ਕਰਾ ਮੁੰਡਿਓ ਮੜਾ ਖਿੱਚ ਕੇ ਆਓ ਕਰਾ ਨਾਲੇ ਗੱਲ ਸੁਣੋ ਇਸ ਬਾਾਰ ਪੂਰੀ ਗੌਰ ਰੱਖਣੀ ਹੈ ਹਰ ਇੱਕ ਬੰਦੇ ਚ ਹਾਂ ਵੀ ਮੁੰਡਿਓ ਇੱਕ ਘਰ ਕੀ ਦਾ ਇਹ ਜੱਸੇ ਦਾ ਜੀ ਅੱਛਾ ਉਹ ਜੱਸਾ ਸਿਆ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ। ਹੋ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ। ਹੋਰ ਸਨਾਜ ਅਸਾ ਸਿਆਂ ਕਾਇਮ ਨੇ ਸੇ ਤਾਂ? ਹਾਂ ਜੀ ਸਰਪੰਚ ਸਾਹਿਬ ਵਧੀਆ ਜੀ। ਹੋਰ ਬੱਚੇ ਪਰਿਵਾਰ ਸਭ ਠੀਕ ਠਾਕ ਸਭ ਠੀਕ ਠਾਕ ਜੀ। ਹੋਰ ਤੁਸੀਂ ਦੱਸੋ ਕਿਵੇਂ ਆਉਣੇ ਹੋਏ? ਬਸ ਆਉਣੇ ਦਾ ਜੱਸਾ ਸਿਆਂ ਹੁਣ ਤੈਨੂੰ ਪਤਾ ਹੀ ਐ। ਇਲੈਕਸਨਾਂ ਦਾ ਦੌਰ ਚੱਲੀ ਜਾਂਦਾ ਹੈ। ਹੈ? ਜਮਾਂ ਇਲੈਕਸਨਾਂ ਸਿਰਤੇ ਨੇ ਤੇ ਇਹਦਾ ਧਿਆਨ ਰੱਖਣਾ ਖਾਸ ਤਾ ਮੈਂ ਕਹਿੰਦਾ ਸਰਪੰਚ ਸਾਹਿਬ ਤੁਸੀਂ ਫਿਕਰ ਨਾ ਕਰੋ ਜੀ। ਬਸ ਠੀਕ ਆ ਤੇਰੇ ਹੁੰਦੇ ਫਿਕਰ ਹੋਣਾ ਵੀ ਨਹੀਂ ਚਾਹੀਦਾ ਤੇ ਆਪਣਾ ਪਹਿਲੇ ਨੰਬਰ ਤੇ ਪਟਣਾ ਹੈ। ਅੱਛਾ ਜੀ ਹਾਂ ਫਿਰ ਆਵਾਂਗੇ ਵੀ ਸਰਪੰਚ ਸਾਹਿਬ ਪਹਿਲੇ ਨੰਬਰ ਤੇ ਹੀ ਉਹ ਵਸ ਖੁਸ਼ ਕੀਤਾ ਜੱਸਾ ਸਿਆਂ ਲਿਆਓ ਵੀ ਮੁੰਡਿਓ ਇਹ ਆ ਲੈ ਵੀ ਤੇਰਾ ਅਸਮਾਨ ਸਰਪੰਚ ਸਾਹਿਬ ਤੁਸੀਂ ਫਿਕਰ ਹੀ ਨਾ ਕਰੋ ਮੈਂ ਕਿਹਾ ਤੁਹਾਡੇ ਹੁੰਦੇ ਆਪਾਂ ਨੂੰ ਕਿਸੇ ਗੱਲ ਦੀ ਕੋਈ ਚਿੰਤਾ ਨਹੀਂ ਠੀਕ ਹੈ ਮੈਂ ਕਹਣਾ ਸਰਪੰਚ ਸਾਹਿਬ ਆਪਾਂ ਫੱਟੇ ਚੱਕ ਦਾਂਗੇ ਬਸ ਠੀਕ ਹੈ ਗੱਲੀ ਕੋਈ ਨਹੀਂ ਮੈਂ ਕਿਹਾ ਖੁਸ਼ ਕਰਤਾ ਜੱਸਿਆ ਤੇ ਐਂ ਕਰੀ ਨਾਲੇ ਆਸ ਗਮਾਨ ਚ ਹੋਰ ਕਿਤੇ ਵੀ ਜਿੱਥੇ ਵੀ ਕੋਈ ਲੋੜ ਆ ਜਦੋਂ ਮਰਜ਼ੀ ਮੈਨੂੰ ਫੋਨ ਕਰੀ ਠੀਕ ਹੈ ਪਰ ਇਸ ਵਾਰ ਆਪਾਂ ਪਿੱਛੇ ਨਹੀਂ ਰਹਿਣੇ ਚਾਹੀਦੇ ਮੈਂ ਕਹਣਾ ਸਰਪੰਚ ਸਾਹਿਬ ਤੁਸੀਂ ਪਿੱਛੇ ਦੀ ਗੱਲ ਕਰਦੇ ਹੋ ਮੈਂ ਕਹਣਾ ਆਪਾਂ ਸਾਰਾ ਪਿੰਡ ਹੀ ਇੱਧਰ ਕਰ ਦਾਂਗੇ ਠੀਕ ਆ ਠੀਕ ਆ ਉਹ ਸੱਚ ਜੱਸਾ ਸਿਆਂ ਉਹ ਚਾਚੀ ਹੁਣਾਂ ਲਈ ਵੀ ਲਿਆਇਆ ਸੀ ਮੈਂ ਕੁਸ ਲਿਓ ਵੀ ਮੁੰਡਿਓ ਉਹਨਾਂ ਨੂੰ ਵੀ ਵਿਚਾਰੀਆਂ ਨੂੰ ਦੇਣ ਦਾ ਹੱਕ ਆਪਣਾ ਸਰਪੰਚ ਸਾਹਿਬ ਇਹ ਜ਼ਰੂਰੀ ਹੈ ਜੀ ਹਾਂ ਜੀ ਹਾਂ ਆ ਲੈ ਚਾਚੀ ਹੁਣਾਂ ਲਈ ਮੈਂ ਕਹਿੰਦਾ ਹੁਣ ਤਾਂ ਸਰਪੰਚ ਸਾਹਿਬ ਜਮਈ ਪਰਵਾਣਾ ਕਰਿਓ ਤੁਸੀਂ ਠੀਕ ਆ ਠੀਕ ਆ ਜੱਸਾ ਸਿਆ ਪੂਰੀ ਗੌਰ ਰੱਖਣੀ ਆ ਇਸ ਵਾਰ ਉਹ ਮੈਂ ਕਹਿੰਦਾ ਸਰਪੰਚ ਸਾਹਿਬ ਤੁਸੀਂ ਇੱਧਰ ਗੌਰ ਕਰਿਓ ਬਸ ਆਪਾਂ ਪਾਸਾ ਹੀ ਬਾਲਤ ਦਾਂਗੇ ਬਾਅਦ ਠੀਕ ਆ ਠੀਕ ਆ ਇਹ ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਊਗੀ ਠੀਕ ਹੈ ਜਦ ਮਰਜੀ ਫੋਨ ਮਾਰਦੀ ਤੇ ਆਪਾਂ ਤੇਰੇ ਲਈ ਹਾਜ਼ਰ ਆ ਸਰਪੰਚ ਸਾਹਿਬ ਜਦੋਂ ਤੁਸੀਂ ਨਹੀਂ ਕੋਈ ਕਮੀ ਰਹਿਣ ਦਿੱਤੀ ਅਸੀਂ ਕਮੀ ਕਿਵੇਂ ਰਹਿਣ ਦੇ ਦਾਂਗੇ ਫਿਰ ਬਾਅਦ ਠੀਕ ਆ ਕਮੀ ਰਹਿਣੀ ਵੀ ਨਹੀਂ ਚਾਹੀਦੀ ਚਲੋ ਠੀਕ ਆ ਜੱਸਾ ਸਿਆ ਚੰਗਾ ਸਰਪੰਚ ਸਾਹਿਬ ਚੰਗਾ ਆਜੋ ਵੀ ਮੁੰਡਿਓ ਉਹ ਮੈਂ ਕਹਣਾ ਸਰਪੰਚ ਸਾਹਿਬ ਤੁਸੀਂ ਫਿਗਰ ਹੀ ਨਾ ਕਰਿਓ ਆਤਾ ਸਰਪੰਚ ਸਾਹਿਬ ਤੁਸੀਂ ਨਜ਼ਾਰੇ ਹੀ ਆਤਾ ਲੱਗਦਾ ਹੋਰ ਵੀ ਕਿਸੇ ਪਾਸਿਓ ਆਊਗਾ ਸਮਾਨ ਇੱਕ ਗੱਲ ਹੋਰ ਕੋਈ ਜਿੱਤੇ ਕੋਈ ਹਾਰੇ ਆਪਾਂ ਵਾਗੇ ਨਜ਼ਾਰੇ ਦੇਖਦੇ ਹਾਂ ਹੁਣ ਇਹ ਦੁਬਾਰਾ ਕਿਹੜਾ ਆਉਂਦਾ ਆ ਵੀ ਕਰਮਾ ਸਿਆਂ ਕਰੀਆ ਸਸੇਗਾ ਸਰਪੰਚ ਸਾਹਿਬ ਅਸੀਂ ਕਾਰਕਮਾ ਸਿਆਂ ਹੋਰ ਠੀਕ ਠਾਕ ਐ ਤੁਰੇ ਵਧੀਆ ਜੀ ਤੁਸੀਂ ਹਾਂ ਹਾਂ ਵਧੀਆ ਜੀ ਚਲੋ ਵਧੀਆ ਹੀ ਚਾਹੀਦਾ ਕਿਵੇਂ ਆਣੇ ਹੋ ਸਰਪੰਚ ਸਾਹਿਬ ਬਸ ਤੈਨੂੰ ਪਤਾ ਹੀ ਐ ਵੋਟਾਂ ਦਾ ਦੌਰ ਚੱਲੀ ਜਾਂਦਾ ਐ ਤੇ ਦਿਨ ਰਾਤ ਇੱਕ ਕੀਤੀ ਹੋਈ ਐ ਹੁਣ ਤਾਂ ਟਾਈਮ ਹੀ ਨਹੀਂ ਬਸ ਤੇ ਇਸ ਵਾਰ ਪੂਰਾ ਧਿਆਨ ਰੱਖਣਾ ਆਪਣਾ ਕੋਈ ਗੱਲ ਨਹੀਂ ਸਰਪੰਚ ਸਾਹਿਬ ਤੁਹਾਡੇ ਨਾਲ ਆ ਜਿਵੇਂ ਕਹੋਗੇ ਓਵੇਂ ਕਰ ਲਾਂਗੇ ਹਾਂ ਤੇ ਬਾਕੀ ਕਿਸੇ ਚੀਜ਼ ਦੀ ਕੋਈ ਕਮੀ ਹੋਵੇ ਤਾਂ ਜਦੋਂ ਮਰਜ਼ੀ ਆਪਾਂ ਹਾਜ਼ਰ ਆਂ ਤੇਰੇ ਲਈ ਠੀਕ ਐ ਲਿਆਵੀਂ ਮੁੰਡਿਓ ਮਾਨ ਦੇਓ ਕਰਮਾ ਸਿੰਘ ਨੂੰ ਦਾਇਆ ਵੀ ਕਰਮਾ ਸਿੰਘ ਠੀਕ ਐ ਖੁਸ਼ ਐ ਖੁਸ਼ਾ ਸਰਪੰਚ ਸਾਹਿਬ ਲੈ ਵੀ ਮੁੰਡਿਓ ਆ ਤਾਈ ਹੋਣਾ ਬਾਸਤੇ ਆ ਆਪਣੀ ਤਾਈ ਨੂੰ ਦਿਓ ਇੱਥੇ ਰੱਖ ਦੋ ਸਰਪੰਚ ਸਾਹਿਬ ਏ ਠੀਕ ਐ ਵੀ ਕਰਮਾ ਸਿੰਘ ਆ ਤੇ ਇਸ ਵਾਰ ਆਪਣਾ ਪੂਰਾ ਜੋਰ ਲੱਗਿਆ ਹੋਇਆ ਤੇ ਐਂਟੀ ਪਾਰਟੀਆਂ ਦਾ ਵੀ ਬਹੁਤ ਜ਼ਿਆਦਾ ਜੋਰ ਲੱਗਿਆ ਹੋਇਆ ਆਪਾਂ ਨੂੰ ਹਰਾਉਣ ਤੇ ਠੀਕ ਹੈ ਤੇ ਆਪਾਂ ਬਸ ਆਪਾਂ ਇੱਕ ਦੂਜੇ ਦੇ ਸਾਥੀ ਦੁੱਖ ਸੁੱਖ ਚ ਕੰਮ ਆਉਣ ਵਾਲੇ ਤੈਨੂੰ ਪਤਾ ਹੀ ਹੈ ਤੇ ਇਸ ਵਾਰ ਆਪਣੀ ਹਾਰ ਨਹੀਂ ਹੋਣੀ ਚਾਹੀਦੀ ਤੇ ਬਾਕੀ ਸਪੈਸ਼ਲ ਆਪਣੀ ਗੱਡੀ ਲੱਗੀ ਹੋਈ ਹੈ ਹਰ ਇੱਕ ਨੂੰ ਘਰੋਂ ਲੈ ਕੇ ਜਾਣ ਤੇ ਘਰੇ ਛੱਡਣ ਤੇ ਪੂਰੀ ਡਿਊਟੀ ਲਈ ਹੋਈ ਹੈ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਹੋਊਗੀ ਠੀਕ ਹੈ ਕਰਮ ਸਿੰਘ ਆ ਤੇਰੇ ਲਈ ਅੱਧੀ ਰਾਤ ਨੂੰ ਵੀ ਹਾਜ਼ਰ ਆਂ ਜਦੋਂ ਮਰਜ਼ੀ ਬੋਲ ਮਾਰਦੀ ਗੁੱਸਾ ਤਾਂ ਨਹੀਂ ਕਰਦਾ ਸਰਪੰਚਾ ਜੇ ਇੱਕ ਗੱਲ ਆਖਾਂ ਗੁੱਸਾ ਕਾਹਦਾ ਕਰ ਮੈਂ ਦੱਸ ਜੋ ਤੇਰੇ ਮਨ ਚਾ ਅੱਜ ਤਾਂ ਤੂੰ ਮੇਰੇ ਦਰ ਤੇ ਆ ਕੇ ਕਹਿ ਰਿਹਾ ਕਿ ਚਾਹੇ ਅੱਧੀ ਰਾਤ ਹਾਕ ਮਾਰ ਲਈ ਤੇਰੇ ਯਾਦਾ ਸਰਪੰਚਾ ਜਦੋਂ ਮੇਰਾ ਭਰਾ ਬਿਮਾਰ ਸੀ ਅੱਧੀ ਰਾਤ ਤੱਕ ਉਹ ਟੜਪਦਾ ਰਿਹਾ ਪਿੰਡ ਚੋਂ ਕਿਸੇ ਦੀ ਗੱਡੀ ਨਹੀਂ ಸಿਗਲੀ ਇਤਿਹਾਸ ਕਰਕੇ ਮੈਂ ਤੇਰੇ ਦਰ ਤੇ ਗਿਆ ਸੀ ਘਟੋ ਘਟ ਅੱਧਾ ਘੰਟਾ ਸੀ ਤੇਰਾ ਵਾਰ ਖੜਕਾਉਂਦੇ ਰਹੇ ਪਰ ਤੂੰ ਵਾਰ ਨਹੀਂ ਸੀ ਖੋਲਿਆ ਸਰਪੰਚਾ ਤੇ ਜੇ ਉਸ ਦਿਨ ਤੂੰ ਵਾਰ ਖੋਲ ਲੈਂਦਾ ਤੇ ਮੇਰੇ ਭਰਾ ਦੀ ਜਾਨ ਵੱਜ ਜਾਣੀ ਸੀ ਤੇ ਅੱਜ ਹਾਂ ਜੋ ਵੀ ਇਸ ਦੁਨੀਆ ਤੇ ਜਿਉਂਦਾ ਹੁੰਦਾ ਤੇ ਅੱਜ ਤੂੰ ਕਹਿ ਰਹੇ ਕਿ ਮੇਰੀਆਂ ਗੱਡੀਆਂ ਆਉਣੀਆਂ ਉਹਦੇ ਵਿੱਚ ਬਹਿ ਕੇ ਜਾਇਓ ਤੇ ਵੋਟਾਂ ਪਾ ਕੇ ਆਇਓ ਕੋਧੋ ਤੇਰੀ ਗੱਡੀ ਕਿੱਥੇ ਗਈ ਸੀ ਸਰਪੰਚਾ ਜਦੋਂ ਮੈਂ ਛੋਟਾ ਹੁੰਦਾ ਸੀ ਨਾ ਤਾਂ ਪਿੰਡ ਦੀਆਂ ਕੰਧਾਂ ਦੇ ਉੱਤੇ ਲਿਖੇ ਨਾਰੇ ਪੜਦਾ ਹੁੰਦਾ ਸੀ ਕਿ ਚਿੱਟੇ ਬਗਲੇ ਨੀਲੇ ਮੋਰ ਝੋਟਾਂ ਵਾਲੇ ਸਾਰੇ ਚੋਰ ਇਹ ਬਰਸਾਤੀ ਡੱਡੂ ਪੰਜ ਸਾਲਾਂ ਬਾਅਦ ਨਿਕਲ ਆਉਂਦੇ ਨੇ ਸਰਪੰਚਾ ਉਦੋਂ ਮੈਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਸੀ ਪਰ ਜਿਉਂ-ਜਿਉਂ ਵੱਡਾ ਹੋਇਆ ਇਹਨਾਂ ਗੱਲਾਂ ਦੀ ਵੀ ਸਮਝ ਆਉਣ ਲੱਗੀ ਸਰਪੰਚਾ ਆਜਾ ਦਾਰੂ ਦੀਆਂ ਬੋਤਲਾਂ ਤੇ ਆ ਠੰਡੇ ਦੀਆਂ ਬੋਤਲਾਂ ਲੈ ਕੇ ਤੂੰ ਮੇਰੇ ਦਰ ਤੇ ਆ ਗਿਆ ਕਿੰਨਾ ਚੰਗਾ ਹੁੰਦਾ ਸਰਪੰਚਾ ਜੇ ਆ ਦਾਰੂ ਦੀਆਂ ਬੋਤਲਾਂ ਇੱਥਾਂ ਆ ਠੰਡੇ ਦੀਆਂ ਬੋਤਲਾਂ ਇੱਥਾਂ ਤੂੰ ਆ ਵੇੜੇ ਵਾਲਿਆਂ ਨੂੰ ਇਹ ਘਾਰੋ ਲਵਾ ਕੇ ਦੇ ਦਿੰਦਾ ਉਹਨਾਂ ਨੂੰ ਇੱਕ ਚੰਗਾ ਪਾਣੀ ਮਿਲ ਜਾਂਦਾ ਕਿੰਨੀਆਂ ਹੀ ਜਾਨਾਂ ਕੈਂਸਰ ਦੇ ਨਾਲ ਗਈਆਂ ਨੇ ਗੰਦਾ ਪਾਣੀ ਪੀ ਪੀ ਕੇ ਤੇ ਅੱਜ ਘਰ ਘਰ ਤੋਂ ਅਸ਼ਰਾਬ ਬਣਦਾ ਸਕਦਾ ਠੀਕ ਆ ਸਰਪੰਚਾ ਜਿਵੇਂ ਤੂੰ ਕਹਿਣਾ ਕਰ ਲਾਂਗੇ ਚਲ ਠੀਕ ਆ ਕਰਮ ਸਿੰਘ ਮੈਂ ਚાલਦਾ ਹਾਂ ਵਾਹ ਵੇ ਪੰਜਾਬ ਸਿਆਂ ਅਭੀ ਜਨੋਂ ਨਹੀਂ ਸੀ ਤੇਰੇ ਤੇ ਸਰਪੰਚ ਸਾਹਿਬ ਇੱਕ ਮਿੰਟ ਗੱਲ ਸੁਣਿਓ ਆ ਲੋ ਆਰਦੀਆਂ ਦਾਰੂਦੀਆਂ ਬੋਲਦੀ ਤੇ ਆ ਲੋ ਠੰਡੇ ਦੀਆਂ ਬੋਤਲਾਂ ਸਾਸਰੀ ਘਰ ਸਰਪੰਚ ਸਾਹਿਬ ਮੈਨੂੰ ਲੱਗਦਾ ਲੋਕ ਕਮਲੇ ਹੋਗੇ ਨਾ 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 ਲੋਕ ਕਮਲੇ ਨਹੀਂ ਲੋਕ ਸਿਆਣੇ ਹੋ ਗਏ ਕਦੇ ਵੀ ਆਪਣੀ ਜ਼ਮੀਰ ਨਾ ਵੇਚੋ ਕੀ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਇਹਨਾਂ ਤਾਰੂ ਦੀਆਂ ਬੋਤਲਾਂ ਦੇ ਵਿੱਚ ਬੰਦ ਹੋ ਕੇ ਰਹਿ ਜਾਵੇ ਤਾਂ ਤੁਹਾਡੀ ਮਰਜ਼ੀ ਆ ਪਰ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਬੱਚੇ ਸਾਡੇ ਨੌਜਵਾਨ ਇਹਨਾਂ ਨਸ਼ਿਆਂ ਤੋਂ ਬਚ ਸਕਣ ਤਾਂ ਆਓ ਸਾਰੇ ਰਲ ਮਿਲ ਕੇ ਸਵਾਲ ਉਠਾਈਏ ਪੰਜਾਬ ਨੂੰ ਸੋਹਣਾ ਤੇ ਖੁਸ਼ਹਾਲ ਬਣਾਈਏ ਪੰਜਾਬ ਨੂੰ ਸੋਹਣਾ ਤੇ ਖੁਸ਼ਹਾਲ ਬਣਾਈਏ